پہلے کرتے پہنچ رہے ہیں کیونکہ دو سال کوئی بھی یہ جی میں جگائی ہوئی چاہے سی ایم صاحب کا گھر ہو

ਦੇਸ਼ ਦੇ ਪੱਲੇ ਨੂੰ ਮਲਾ ਦੋ ਮੈਂ ਸਭ ਤੋਂ ਪਹਿਲਾਂ ਸੀਐਲ ਸਾਹਿਬ ਦਾ ਸਤਿਕਾਰ ਕਰੂੰਗਾ ਜੀਆਂ ਆਖੂ ਦਾ ਉਤਮ ਨਗਰ ਉਹ ਆਪੇ ਜੋ ਪੁਆਇੰਟ ਸੂਰਜ ਜੀ ਕੀਤੀ ਵੀ ਸੀਐਲ ਸਾਹਿਬ ਨਾਲ ਵੀ ਗੋਲ ਗੱਲਬਾਤ ਹੋ ਜੇ ਤਾਂ ਉਸ ਮੇਰੇ ਵਿਕਰ ਨੇ ਮੈਨੂੰ ਕਲੀਅਰ ਹੀ ਦਿੱਤਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਮੇਰੇ ਅੱਗੇ ਲੈ ਜਾ ਪੁੱਤ ਜੀ ਦੱਸੋ ਵੀ ਨਫਰਤ ਦੀ ਇਹ ਹੱਦ ਤੱਕ ਮੈਂ ਕਰਨਾ ਕਦੋਂ ਬਣਿਆ ਜਦੋਂ ਤੁਹਾਡੀ ਸਰਕਾਰ ਦੀਆਂ ਮਲੇਕੀਆਂ ਦੇ ਕਾਰਨ ਮੇਰਾ ਕਰੋੜਾਂ ਕਰੋੜਾਂ ਵਾਲਾ ਪੁੱਤ ਤੁਸੀਂ ਪੱਲੇ ਦੇ ਵਿੱਚ ਮਿਲੀ ਹੁਕਮਤ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰਾ ਬੱਚਾ ਖੋਲਿਆ ਮੈਂ ਕਰਨਾ ਉਹੋ ਹੋ ਰਿਹਾ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਦਰਵਾਜ਼ਾ ਕੀਤਾ ਸੀ ਸ਼ਾਇਦ ਬਰੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਸਿੱਖੇ ਹੋਣਗੇ ਇਹ ਗਲਤੀਆਂ ਸਾਡੇ ਤੋਂ ਵੀ ਹੋ ਜਾਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਜਿਹੜੇ ਬੰਦਾ ਪੁਚਿਆ ਨਾ ਉਹ ਮਿਲ ਸਕਦਾ ਸੀ ਉਹ ਅਸੀਂ ਕੈਨੇਡਾ ਦੇ ਵਿੱਚ ਭੇਜਦਾ ਔਰ ਕੈਨੇਡਾ ਦੇ ਮੰਤਰੀ ਦੀ ਗੱਲ ਸੁਣ ਲੋ ਮੈਂ ਖੁਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਦੇ ਦਿੱਤ ਨੂੰ ਆਪਣੇ ਸਮੱਸਿਆ ਨੇ ਬਸੇ ਵੀ ਮੈਨੂੰ ਸਾਲ ਸਾਲ ਹੋ ਗਿਆ ਪਰ ਉਹਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ ਤੋਂ ਤੁਹਾਡੀ ਕਸਰੀਏ ਦੌਰਾਨ ਵੀਡੀਓ ਬੁਣਾ ਦਿੰਦੇ ਹੋ ਤਾਂ ਤੱਕ ਹੁਣ ਹਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਪਰੋਣੀ ਸੀ ਜਾਂ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਨੂੰ ਮਿਲਿਆ ਜਿਹੜੇ ਗਵਾਹ ਹੋ ਜਾਂ ਮੈਂ ਆ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਮੈਂ ਅੱਜ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣੇ ਕੇਸ ਵੀ ਵਿਡਰਾਅ ਕਰ ਲਊਗਾ ਬੈਡਰੀ ਗੋਰਮਟ ਕੋਈ ਆਏ ਵੀ ਦੁਬਾਰਾ ਇਹ ਓਪਨ ਕਰਾ ਲਾਂਗੇ ਜੇ ਕੋਈ ਦਾ ਮਾਨ ਰਹਿਣੀ ਬਕਰਨਾ ਚਾਹੋਗਾ। ਤਾਂ ਨਾਫਤ ਦੇ ਵੀਰੋਂ ਕੋਈ ਹੱਥ ਹੋਈ ਦਿਲੇ। ਚਲੋ ਇਕੱਜਾ ਹੋਈ ਵੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ। ਜੋ ਕਾਲ ਕੁਛ ਦਿਨੇ ਸਾਲ ਖਾਏ ਸੀ ਉਹ ਵਿਚਾਰਾ ਚੋ ਗਿਆ। ਪਰੰਤੂ ਹੁਣ ਅਗਲੀ ਹੱਦ ਦੇ ਵੇਲੇ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤਾਂ ਅੱਜ ساری ਜ਼ਿੰਦਗੀ ਕਾਰਜਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਲੋਕ ਘਰ ਦੇ ਵਿੱਚ ਵੱਧਦੇ ਹੋਏ ਦੁਆਰਾ ਤੋਂ ਮੈਨੂੰ ਤੁਸੀਂ ਆ ਔਰ ਸੈਟਰ ਦੀ ਔਰ ਸਟੇਟ ਦੀ ਦੋਨਾਂ ਦੀ ਨਫਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਠੀ ਲੀਸ ਕਰ ਦਿੰਦੇ ਆ ਇਹ ਨਵੇਂ ਜਨੇ ਬੱਚੇ ਦੇ ਕਾਗਜ਼ ਹੀ ਮੰਗਦੇ ਆ ਜੀ ਜਦੋਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਮੇਨ ਨਗਰ ਭਾਰੰਦੇ ਆ ਫਿਰ ਮੈਂ ਲਾਈਨ ਉਹਨਾ ਆਪਣੀ ਦਿੱਧਾ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਗਜ਼ ਕਿਹਾਦੇ ਡੀਐਨਏ ਟੈਸਟ ਦਾ ਮੇਰਾ ਖੂਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾ ਇਹਨਾਂ ਨੇ ਨਾ ਹੱਥ ਕੋਈ ਇਹ ਸਾਤਾ ਕੇ ਦੇਖ ਲੋ ਕਿ ਜਿਹੜਾ ਸਿੱਧੂ ਉਸਤ ਵਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਚੱਟੀਆਂ ਵੀਰੋ ਸੰਤਨ ਦੇ ਤੇ ਸਟੇਟ ਦੇ ਮਿਲ ਕੇ ਰਹੇ ਹੁਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਉਹ ਵੀ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ ਹਾਲੇ ਮੈਂ ਕਿਹੋ ਜਿਹਾ ਮਹਾਨ ਬੱਚਾ ਵੱਡਾ ਹੋਣ ਪਲਣ ਦਾ ਉਹਦੇ ਪ੍ਰਤੀ ਵੀ ਇਹਨਾਂ ਦੀ ਕੀ ਸੋਚ ਹੈ ਮੇਰੇ ਬੁੱਤਨੇ ਸਿਕਿਉਰਟੀ ਦੇ ਬੰਦੇ ਆ ਬੈਠੇ ਜਗਿੰਦਰ ਰੰਧਾਵਾ ਸਾਹਿਬ ਮੈਂ ਕਹਾਂ ਦੋ ਸਾਲ ਜਿਹੜਾ ਬੱਚਾ ਤੇ ਜਿਉਂਗਾ ਤੇ ਤੁਹਾਡੀ ਕਿਰਪਾ ਕਰਕੇ ਦਿਓਗਾ ਮੈਂ ਜਦੋਂ ਵੀ ਇਹਨਾਂ ਦਾ ਬਹੁਤ ਦਿੱਤੀ ਸਾਮੀਨੋ ਮੌਕੇ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੇ ਲਈ ਮੈਨੂੰ ਲੱਗਦਾ ਹੈ ਕਿ ਬਾਰੇ ਚੌਕਸ ਵੀ ਕੀਤਾ ਗਿਆ ਬਰਵਾਰਦਾਰ ਤੋਂ ਚੰਡੀਗੜ੍ਹ ਬੁਲਾ ਲੈਂਦੇ ਸੀ ਜੇ ਕੋਈ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਜਾਂ ਕੋਈ ਰਿਪੋਰਟ ਆਉਂਦੀ ਸੀਗੀ ਤਰ੍ਹਾਂ ਦੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਵੇ ਸਿੱਧੂ ਮੂਸੇਵਾਲੇ ਕੁਝ ਨਾਲੇ ਕਿ ਕਾਹੂ ਗਾਇ ਇਹ ਦੋ ਬੰਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਸੈ ਪ੍ਰੋਫੈਸ਼ਨ ਸਭ ਤੋਂ ਹਾਈ ਹੈ ਤਾਂ ਉਹਦੀ ਸਿਕਿਉਰਟੀ ਵਧਾਈ ਜਾਵੇ ਪਰ ਉਹ ਸਰਕਾਰ ਨੇ ਕੀਤਾ ਕਿ ਉਹ ਚਿੱਠੀ ਨੂੰ ਦੱਬਤਾ ਸਿਕਿਉਰਟੀ ਸਭੂ ਵਿਰਾਗ ਚ ਚਲੋ ਵਿਰਾਗ ਹੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਕੌਨਕੀ ਸਿਉਟੀ ਵਿਦਰੋਹ ਹੋਗੀ ਜੀ ਅਸੀਂ 12 15 ਦੇ ਘਰੇ ਰਹੇ ਬਿਨਾਂ ਕਿਸੇ ਮੰਨਤ ਤੋਂ ਖੰਭਾ ਮਾਰੇ ਰਿਖੇ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਰਪੇਸ਼ ਤੰਨੂ ਕਰਕੇ ਵੀ ਇਹ ਰਿਵਾਈਜ਼ਰ ਮੈਡਮ ਜੀ ਅੱਛੀ ਬਦਵਾ ਸਰਦੀ ਮੈਂ ਸਿੱਖਦੇ ਅੱਗੇ ਚੈਟ ਵੀ ਪੇਸ਼ ਕੀਤੀ ਤੇ ਜਦੋਂ ਨੇ ਉਹ ਚੈਟ ਦਿੱਤੀ ਜਿਹੜੀ ਇਹ ਵਿਦਰਾਸ ਕੌਟੀ ਕੀਤੀ ਹੈ ਇਹਨੂੰ ਵੀ ਵੈਲ ਨ ਕਰਦੇ ਮੈਂ ਸੀਮ ਸਾਹਿਬ ਕੋ ਬਾਤ ਕਰਾਂਗਾ ਇਹ ਸਾਰੇ ਨਿਰਗੜ ਚੈਟ ਮਜ਼ੂਰ ਹੈ ਜੀ

ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਏ ਸ਼ਾਮ 7:00 ਵਜੇ ਤੁਸੀਂ ਉਹ ਗੋਲੀਆਂ ਦੇ ਸਲ ਨਹੀਂ ਕਰਦਾ ਤਾਂ ਲਾਉਂਦੇ ਜਿਹਦੇ ਉੱਤੇ 100 ਪਰਚ ਹੈ ਉਹ ਜਦੋਂ ਆਸਤ ਜਾਂਦਾ 그러면은 ਲੋਕਾਂ ਕਹੋਣਾ ਕੰਮ ਨਹੀਂ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦਾ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਦੀ ਚੌਕੀ ਦੇ ਨੇਉ ਉਹਨਾਂ ਨੇ ਰੱਖਿਆ ਕਰਦੇ ਹੋ ਉਹਨਾਂ ਦੇ ਗਰੈਂਡ ਕੱਪੜੇ ਪਾ ਕੇ ਤੇਸ਼ ਕਰਦੇ ਹੋ ਉਹਦੇ ਦੀ ਰੀਆ ਬਣ ਗਈ ਇਹ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੇ ਮੋੜਿਆ ਨਾ ਬੇਨਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮੇਰੇ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਨੂੰ ਦੇ ਹੱਥ ਬੰਨ੍ਹ ਲੋਕਾਂ ਨਾਲ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋਏ ਪਰ ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਪਹਾੜ